ਫਗਵਾੜਾ ਦੇ ਮੁਹੱਲਾ ਕਿਰਪਾ ਨਗਰ ਖੋਥੜਾ ਰੋਡ ਵਿਖੇ ਛੱਪੜ ਪੱਟਣ ਨੂੰ ਲੈ ਕੇ ਪਿਆ ਕਲੇਸ਼। ਮਹੱਲਾ ਕਿਰਪਾ ਨਗਰ ਦੇ ਵਾਸੀਆਂ ਨੇ ਛੱਪੜ ਪੱਟਣ ਦਾ ਕੰਮ ਕਰਵਾਇਆ ਬੰਦ, ਦੋਨੋਂ ਧਿਰਾਂ ਨੇ ਇੱਕ ਦੂਜੇ ਤੇ ਲਗਾਏ ਗੰਭੀਰ ਆਰੋਪ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜਾਂ ਤਾਂ ਫਗਵਾੜੇ ਦਾ ਦੇਖ ਲਓ ਜਾਂ ਆਪਾਂ
ਸਾਰਿਆਂ ਦਾ ਸਮਰਥਨ ਦਾ ਪਾਣੀ।
ਨਹੀਂ, ਮੇਰੀ ਗੱਲ ਸੁਣੋ, ਆਪਾਂ ਇਹ ਦੇਖੋ ਬਿਆਨ ਨਿਕਲੇ ਕਲੋਨੀਆਂ ਆ, ਮੇਰੀ ਗੱਲ ਸੁਣੋ, ਕੋਈ ਦਬਾਅ ਨਹੀਂ ਹੋਣਾ। ਮੇਰੀ ਗੱਲ ਸੁਣੋ,
ਕੋਈ ਨਹੀਂ ਭੇਜਿਆ ਇੱਥੇ ਲਿਆ ਕੇ ਪਾ ਸਕਦੇ। ਚਲੋ ਇਹ ਅੰਦਰ ਹੀ ਆ, ਕੋਈ ਕਾਨੂੰਨ ਤੋਂ ਬਾਹਰ ਨਹੀਂ ਭੱਜੇਗਾ। ਹੁਣ ਡੀਸੀ ਸਾਹਿਬ ਨੂੰ ਵੀ ਪਤਾ ਹੀ ਆ ਵੀ ਕਾਨੂੰਨ ਦੇ ਅੰਦਰ ਹੀ ਉੱਥੇ ਪਾਣੀ
ਕਿਰਪਾ ਨਗਰ ਵਾਲਿਆ ਬੰਦੇ ਗਏ ਨੇ, ਇਹਨਾਂ ਨੂੰ ਤੁਸੀਂ ਪਹਿਲੇ ਮਨਾ ਕਰਾ ਚੁੱਕੇ।
ਵਧੀਆ ਰਹੋਗੇ, ਠੀਕ ਹੈ ਨਾ?
ਦੱਸਿਆ ਸੀ।
ਜਿਹੜਾ ਮੇਨ ਸੀ ਉਹਦਾ ਲਿੰਕ ਕਰਵਾ ਦਿਓ।
ਤੁਸੀਂ ਜਾ ਕਰੇ ਉਹੀ ਤਾਂ ਗੱਲਾਂ ਕਰ ਰਹੇ ਆ ਯਾਰ, ਇਹ ਗੰਦ ਨਹੀਂ ਖਾਲੀ ਹੁੰਦਾ ਰਹਿਣਾ ਹੀ ਹੁੰਦਾ ਹੁੰਦਾ ਥੋੜਾ ਰਹਿੰਦਾ ਹੀ ਹੁਣ।
ਇਹ ਕਹਿੰਦੇ ਹੱਲ ਤੁਸੀਂ ਵੀ ਕਰਵਾਓ ਨਾ, ਤੁਸੀਂ ਕਮੇਟੀ ਦਾ
ਅਸੀਂ ਪਿੰਡ ਅਸੀਂ ਆਪਣੀ ਐਪਲੀਕੇਸ਼ਨ ਇਹ ਬਕਾਇਦਾ ਸੀਵਰੇਜ ਵਾਲੀ ਲਿਖਿਆ ਬਾਊ ਜੀ।
ਜੋ ਮਰਜ਼ੀ ਨਹੀਂ ਤੁਸੀਂ ਕਰ ਸਕਦੇ, ਕਾਨੂੰਨ ਦੇ ਅੰਦਰ ਕਰ ਸਕਦੇ ਆ,
ਕਾਨੂੰਨ ਦੇ ਅੰਦਰ ਹੀ ਆ, ਇਹ ਕਾਨੂੰਨ ਦੇ ਅੰਦਰ ਹੀ ਹੋ ਰਿਹਾ, ਉਦਾਂ ਨਹੀਂ ਹੋ ਰਿਹਾ।
ਪਾਸ ਕੀਤਾ ਵੀਡੀਓ।
ਤੁਸੀਂ ਏਦਾਂ ਕਰੋ ਨਾ, ਮੇਰੀ ਗੱਲ ਸੁਣੋ, ਤੁਸੀਂ ਏਦਾਂ ਕਰੋ, ਉੱਥੇ ਪਾ ਦਿਓ, ਰੈਟ ਪਾ ਦਿਓ, ਅਸੀਂ ਜਵਾਬ ਦੇਵਾਂਗੇ। ਤੁਸੀਂ ਉੱਥੇ ਪਾ ਦਿਓ, ਪਾਓ, ਸਾਡੇ ਨਾਲ ਕਾਹਦੇ ਬਹਿਸ
ਉੱਥੇ ਪਾਓ ਨਾ, ਮੈਂ ਉਹੀ ਆ ਕੇ ਕੰਮ ਰਕਾਉਣ ਲੱਗੇ।
ਸੀਵਰੇਜ ਪਾ ਦਿਓ ਕੋਥੜਾਂ ਦੇ ਵੀ।
ਹੁਣ ਅਸੀਂ ਆਏ ਭਾਈ, ਇਹ ਸੋਲੂਸ਼ਨ ਹੀ ਸੀਗਾ। ਜਿੱਦਾਂ ਤੁਸੀਂ ਗੱਲ ਕਰਦੇ ਪਿੰਡੋਂ ਆ ਗਏ ਸਾਰੇ ਜਣੇ, ਫਿਰ ਮਾਹੌਲ ਖਰਾਬ ਹੋਊਗਾ।
ਮੇਰੀ ਇੱਕ ਗੱਲ ਸੁਣੋ,
ਚਲੋ ਮੈਂ ਕਹਿੰਦਾ ਕਾਨੂੰਨੀ ਤੌਰ ਤੇ
ਸੁਣੋ ਭਾਜੀ, ਮੇਰੀ ਗੱਲ ਸੁਣੋ।
ਸਤਿ ਸ੍ਰੀ ਅਕਾਲ ਜੀ, ਸੀਤਾ ਰਾਣੀ।
ਹਾਂ ਸੀਤਾ ਰਾਣੀ, ਕਿਹੜੇ ਪਿੰਡ ਤੋਂ?
ਹਾਂਜੀ, ਕਿਰਪਾ ਨਗਰ।
ਕਿਰਪਾ ਨਗਰ ਤੋਂ।
3 ਨੰਬਰ ਗਲੀ।
ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਮਾਮਲਾ ਇਹ ਆ ਜੀ, ਇਹ ਪੰਚਾਇਤ ਦੀ ਜ਼ਮੀਨ ਆ ਕੋਥੜਾਂ ਵਾਲਿਆਂ ਦੀ, ਇਹ ਛੱਪੜ ਬਣਾਉਣ ਲੱਗੇ ਆ। ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸੀਵਰੇਜ ਚੱਲਦਾ ਪਿਆ ਵੱਡਾ, ਤੁਸੀਂ ਅਸੀਂ ਵੀ ਨਾਲ ਚੱਲਦੇ ਤੁਹਾਡੇ, ਤਾਂ ਤੁਸੀਂ ਕਮੇਟੀ ਘਰ ਤੋਂ ਲੈ ਲਓ ਪਰਮਿਸ਼ਨ, ਤਾਂ ਤੁਸੀਂ ਬੇਸ਼ੱਕ ਇਹ ਨਾਲ ਉਹ ਸੀਵਰੇਜ ਪਾ ਦਿਓ। ਵੀ ਇਹ ਛੱਪੜ ਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੋਣੀ ਆ, ਪਾਣੀ ਵੀ ਗੰਦਾ ਹੋ ਜਾਣਾ ਆ ਤੇ ਸਾਰਿਆਂ ਨੂੰ ਮੱਛਰ, ਸਾਰਿਆਂ ਨੂੰ ਪ੍ਰੋਬਲਮ ਆਉਣੀ ਆ।
ਉਹਨਾਂ ਦੇ ਕਹਿਣ ਦੇ ਮੁਤਾਬਕ ਪਾਣੀ ਤਾਂ ਕਹਿੰਦੇ ਸਾਫ਼ ਸੁਥਰਾ ਦਵਾਂਗੇ।
ਇਹ ਜੀ ਸਾਫ਼ ਪਾਣੀ ਹੁਣੇ ਹੀ ਕਹਿੰਦੇ ਆ ਨਾ ਪੱਟਣ ਦੇ ਮਾਰੇ, ਇਹ ਸਾਫ਼ ਨਹੀਂ ਪੈਣਾ। ਕਦੇ ਛੱਪੜਾਂ 'ਚ ਤੁਸੀਂ ਸਾਫ਼ ਪਾਣੀ ਦੇਖਿਆ ਅੱਜ ਤੱਕ? ਕਿਸੇ ਛੱਪੜ 'ਚ ਵੀ ਸਾਫ਼ ਪਾਣੀ ਦੇਖਿਆ?
ਹੁਣ ਜਿਹੜਾ ਜੇਸੀਬੀ ਮਸ਼ੀਨ ਆਈ ਆ, ਕੰਮ ਸ਼ੁਰੂ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿੰਦੇ ਆ ਵੀ ਇਹ ਪਹਿਲਾਂ ਸਾਨੂੰ ਵੀ ਨਾਲ ਲੈ ਜਾਣ, ਕਮੇਟੀ ਘਰ ਤੋਂ ਪਰਮਿਸ਼ਨ ਲੈਣ, ਜੇ ਉਹ ਦਿੰਦੇ ਆ ਤਾਂ ਸੀਵਰੇਜ 'ਚ ਪਾਣੀ ਪਾਉਣ।
ਉਹਨਾਂ ਕੋਲ ਹੈਗੀ ਆ ਕਹਿੰਦੇ ਸਾਡੇ ਕੋਲ ਪਰਮਿਸ਼ਨ।
ਉਹਨਾਂ ਕੋਲ ਛੱਪੜ ਪੱਟਣ ਦੀ ਪਰਮਿਸ਼ਨ ਆ ਨਾ, ਇਹਨਾਂ ਪਰਮਿਸ਼ਨ ਉੱਥੋਂ ਨਹੀਂ ਨਾ ਲਈ ਹੈਗੀ।
ਸੀਵਰੇਜ ਦੀ ਨਹੀਂ ਲਈ।
ਕੀ ਮੰਗ ਰੱਖਦੇ ਆਪਾਂ?
ਸਾਡੀ ਮੰਗ ਇਹ ਹੀ ਆ ਵੀ ਸੀਵਰੇਜ 'ਚ ਪਾਣੀ ਪਾਉਣ। ਅਸੀਂ ਰੋਕਦੇ ਨਹੀਂ, ਪਾਣੀ ਨੂੰ ਨਹੀਂ ਰੋਕਦੇ ਅਸੀਂ। ਅਸੀਂ ਇਹ ਕਹਿੰਦੇ ਆ ਕਿ ਸੀਵਰੇਜ ਐਡਾ ਵੱਡਾ ਪਿਆ ਹੈ ਰੋਡ ਤੇ ਨਾਲ ਹੀ, ਇਹਨਾਂ ਦੇ ਖੱਤਿਆਂ ਦੇ ਨਾਲ ਹੀ ਆ ਸੀਵਰੇਜ ਵੀ, ਵੀ ਉੱਥੇ ਸੀਵਰੇਜ ਪਾਇਆ ਜਾਵੇ, ਛੱਪੜ 'ਚ ਨਾ ਪਾਉਣ, ਛੱਪੜ ਨਾ ਬਣਾਉਣ।
ਨਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਕਿ ਜਿਹੜਾ ਖੋਥੜਾਂ ਰੋਡ ਦੇ ਉੱਪਰ ਖੜੇ ਆ?
ਮਾਮਲਾ ਇਹ ਜੀ, ਇੱਥੇ ਪੰਚਾਇਤ ਛੱਪੜ ਪੱਟ ਰਹੀ ਰਿਹਾਇਸ਼ੀ ਏਰੀਏ ਦੇ ਵਿੱਚ, ਆਲੇ ਦੁਆਲੇ ਸਾਰੇ ਘਰ ਨੇ। ਬਿਨਾਂ ਸਾਡੇ ਪਰਮਿਸ਼ਨ ਤੋਂ, ਬਿਨਾਂ ਸਾਡੇ ਤੋਂ ਪੁੱਛੇ ਇਹਨਾਂ ਨੇ ਕਿਸੇ ਕੋਲੋਂ ਐਨਓਸੀ ਵੀ ਬਣਵਾ ਲਈ ਤੇ ਉਹਦੇ ਬਾਵਜੂਦ ਅਸੀਂ ਮਨਾ ਮਿਲ ਕੇ ਆਏ, ਮਨਾ ਵੀ ਕੀਤਾ ਹੈ ਵੀ ਤੁਸੀਂ ਸਾਡੇ ਘਰਾਂ ਦੇ ਕੋਲ ਨਾ ਪੱਟੋ ਛੱਪੜ, ਸਾਡਾ ਪੀਣ ਵਾਲਾ ਪਾਣੀ ਖਰਾਬ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਹੋਰ ਸਿਹਤ ਦਾ ਨੁਕਸਾਨ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈ। 35 ਫੁੱਟ ਡੂੰਘਾ ਛੱਪੜ ਪੱਟ ਰਹੇ ਨੇ, ਪੂਰੇ ਪਿੰਡ ਦਾ ਖੋਤੜਾ ਦਾ ਪਾਣੀ ਇੱਥੇ ਲੈ ਕੇ ਆ ਰਹੇ ਨੇ ਤੇ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਇੱਥੇ ਸਾਫ਼ ਪਾਣੀ ਪਾਵਾਂਗੇ, ਤੇ ਜਦ ਕਿ ਫਿਰ ਅਗਰ ਸਾਫ਼ ਪਾਣੀ ਪਾਉਣਗੇ ਤਾਂ ਸਾਡੇ ਘਰਾਂ ਦਾ ਪਾਣੀ ਕਿੱਦਾਂ ਵਿੱਚ ਪਏਗਾ ਉਹਦੇ? ਉਹਦੇ ਬਾਵਜੂਦ ਅਸੀਂ ਮਿਲ ਕੇ ਪਰਸੋਂ ਮਿਲ ਕੇ ਵੀ ਆਏ, ਸਰਪੰਚ ਨਾਲ ਗੱਲ ਵੀ ਹੋਈ ਸਾਰੀ, ਉਹ ਐਗਰੀ ਵੀ ਕਰ ਗਏ ਨੇ ਸਾਰੀ। ਉਸ ਤੋਂ ਬਾਅਦ ਅੱਜ ਸਵੇਰੇ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਜੇਸੀਬੀ ਲਗਾ ਦਿੱਤੀ।
ਤੇ ਅੱਜ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਇੱਥੇ ਜੇਸੀਬੀ ਮਸ਼ੀਨ ਚੱਲ ਰਹੀ ਹੈ?
ਇਹ ਸਾਨੂੰ ਆਪਾ ਜੀ ਉਹਨਾਂ ਨੇ ਫੋਨ ਕੀਤਾ।
ਅੱਛਾ ਜੀ।
ਇਹਨਾਂ ਦੇ ਘਰ ਬਿਲਕੁਲ ਸਾਹਮਣੇ ਆ ਤੇ ਇਹਨਾਂ ਨੇ ਆਵਾਜ਼ ਆਏਗੀ ਆਬਵੀਅਸਲੀ, ਇਹਨਾਂ ਨੇ ਚੈੱਕ ਕੀਤਾ ਤੇ ਸਾਨੂੰ ਫੋਨ ਕੀਤਾ ਵੀ JCB।
ਤੇ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਇਹ ਕੰਮ?
ਇਹ ਜੀ ਏਰੀਆ ਜਿਹੜਾ ਆਹ ਏਰੀਆ, ਇਹ ਲੋਕ ਸਹਿਮਤ ਨਹੀਂ ਹੈਗੇ। ਇਹ ਪੰਚਾਇਤ ਆਪਣੀ ਮਰਜ਼ੀ ਕਰ ਰਹੀ ਆ ਜਾਂ ਕਹਿ ਲਓ ਆਪਣੀ ਜੋ ਉਹਨਾਂ ਦੀ ਸਪੋਰਟ ਹੈਗੀ ਉਸ ਹਿਸਾਬ ਨਾਲ ਕੰਮ ਕਰ ਰਹੀ।
ਕੋਈ ਸਰਪੰਚ ਵਗੈਰਾ ਨਾਲ ਕੋਈ ਗੱਲਬਾਤ ਹੋਈ ਹੋਵੇ?
ਪਰਸੋਂ ਸਾਡੀ ਗੱਲ ਹੋਈ ਸੀ ਤੇ ਉਹਨਾਂ ਨੇ ਸਾਨੂੰ ਇਹ ਜ਼ਰੂਰ ਅਸ਼ੋਰੈਂਸ ਦਿੱਤੀ ਸੀ ਵੀ ਉਹ ਨਹੀਂ ਸ਼ੁਰੂ ਕਰਨਗੇ ਕੰਮ ਅਜੇ, ਸਾਡਾ ਹੋਰ ਸੋਲੂਸ਼ਨ ਕੱਢਿਆ ਜਾਊਗਾ।
ਤੇ ਕੀ ਮੰਗ ਰੱਖਦੇ ਆਪਾਂ ਅਗਾਂਹ?
ਇਹ ਛੱਪੜ ਇੱਥੇ ਨਾ ਪੱਟਿਆ ਜਾਵੇ ਜੀ, ਕਿਉਂਕਿ ਆਲੇ ਦੁਆਲੇ ਸਾਰੇ ਘਰਾਂ ਦਾ ਨੁਕਸਾਨ ਹੀ ਹੈ। ਸਾਰੇ ਬੰਦੇ ਜ਼ਮੀਨੀ ਪਾਣੀ ਹੀ ਵਰਤ ਰਹੇ ਇੱਥੇ। ਇੱਥੇ ਪਾਣੀ ਦੀ ਸਪਲਾਈ ਨਹੀਂ ਹੈਗੀ ਤਾਜ਼ੇ ਦੀ, ਤੇ ਉਹ ਜ਼ਮੀਨੀ ਪਾਣੀ ਆਬਵੀਅਸਲੀ ਅਗਰ ਪੋਲਿਊਟ ਹੋਏਗਾ ਤਾਂ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਨੁਕਸਾਨ ਹੋਏਗਾ।
ਅਗਲੀ ਰਣਨੀਤੀ ਕੀ ਹੈ ਜੇ ਨਹੀਂ ਮਤਲਬ ਕਿ ਇਹ?
ਇਹ ਅਸੀਂ ਫੇਰ ਕਾਨੂੰਨੀ ਕਾਰਵਾਈ ਕਰਾਂਗੇ।
ਕਾਨੂੰਨੀ ਕਾਰਵਾਈ ਕਰਾਂਗੇ ਸਭ ਤੋਂ।
ਮੇਰਾ ਨਾਮ ਗੁਰਦੀਪ ਸਿੰਘ ਹੈ।
ਹਾਂਜੀ ਸਰ, ਕਿਹੜੇ ਪਿੰਡ ਤੋਂ ਆ?
ਪਿੰਡ ਖੋਥੜਾ ਤੋਂ।
ਹਾਂਜੀ ਸਰ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਦਾਂ ਹੈ ਜੀ।
ਹਾਂਜੀ।
ਇਹ ਜਿੱਦਾਂ ਨਾ
ਹਾਂਜੀ।
ਅਸੀਂ ਜਿੱਦਾਂ ਸਾਡੇ ਪਿੰਡ ਛੱਪੜਾਂ ਦਾ ਬਹੁਤ ਜ਼ਿਆਦਾ ਆ। ਅਸੀਂ ਵੋਟਾਂ ਵੇਲੇ ਲੋਕਾਂ ਦੇ ਨਾਲ ਵਾਅਦਾ ਕੀਤਾ, ਇਸੇ ਹੀ ਕਲੋਨੀ ਵਾਲਿਆਂ ਨੇ ਵੀ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਸੀਵਰੇਜ ਪਾ ਕੇ ਦੇਵਾਂਗੇ ਪਿੰਡ ਦੇ, ਠੀਕ ਨੇ। ਉਹ ਜੋ ਸਰਕਾਰ ਦੇ ਜੋ ਪਲਾਂਟ ਲੱਗਣਾ ਆ, ਥਾਪਰ ਪਲਾਂਟ ਵਾ, ਇਹ ਸਰਕਾਰ ਤੋਂ ਮਨਜ਼ੂਰੀ ਮਿਲੀ ਆ, ਉਸ ਤਹਿਤ ਅਸੀਂ ਕੰਮ ਕਰ ਰਹੇ ਹਾਂ। ਨਕਸ਼ੇ ਜੋ ਹੈਗੇ ਆ ਉਹ ਸਾਰਾ ਨਕਸ਼ਾ ਸਰਕਾਰ ਵੱਲੋਂ ਪਾਸ ਹੋ ਤੇ ਬਾਕੀ ਸਾਨੂੰ ਇਹ ਨਹੀਂ ਗੱਲ ਹੈ ਕਿ ਜੇ ਸਾਡਾ ਉਧਰ ਜੁੜਦਾ ਹੈ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਵੀ ਆਪਣੇ ਪਿੰਡ ਦੇ ਨਾਲ ਵਾਂ, ਅਸੀਂ ਆਪਣੇ ਪਿੰਡ ਮਹੱਲੇ ਵਾਲਿਆਂ ਦੇ ਨਾਲ ਵਾਂ, ਕੋਈ ਗੱਲ ਨਹੀਂ, ਇਹ ਵੀ ਸਾਡੇ ਪਰਿਵਾਰ ਆ ਸਾਰੇ, ਕਿਉਂ ਅਸੀਂ ਇਹਨਾਂ ਦੀ ਸਹੂਲਤ ਲਈ ਕੰਮ ਕਰ ਰਹੇ ਹਾਂ।
ਕੋਈ ਸਰ ਡਾਕੂਮੈਂਟਸ ਵਗੈਰਾ ਤੁਹਾਡੇ ਕੋਲ ਪੂਰੇ ਆ? ਇਹ ਡਾਕੂਮੈਂਟਸ?
ਹਾਂਜੀ। ਸਾਡੇ ਕੋਲ ਨਕਸ਼ੇ ਦੂਜੇ ਪਾਸ ਹੋਏ ਆ, ਸਾਰਾ ਕੁਝ। ਤੁਸੀਂ ਵੀਡੀਓ ਦਫ਼ਤਰ ਆਪਣੇ, ਜੇ ਕਿਸੇ ਨੂੰ ਇਤਰਾਜ਼ ਆ ਵੀਡੀਓ ਦਫ਼ਤਰ ਜਾ ਸਕਦੇ ਆ, ਠੀਕ ਨੇ। ਤੇ ਉਹ ਪਹਿਲਾਂ ਇਤਰਾਜ਼ ਕੀਤਾ ਸੀਗਾ, ਉਹ ਆਪਣੇ ਕਿਹੜਾ ਮਹੱਲਾ ਇਹ ਕਿਰਪਾ ਨਗਰ ਵਾਲਿਆਂ ਨੇ ਕੀਤਾ ਸੀ। ਉਹ ਇੱਥੇ ਅਫਸਰ ਸਾਡੇ ਆਏ ਸੀਗੇ, ਉਹ ਕਹਿ ਗਏ ਵੀ ਨਹੀਂ ਵੀ ਤੁਹਾਡਾ ਨਹੀਂ ਹੱਕ, ਜੇ ਇਸ ਮਹੱਲੇ ਵਾਲੇ ਕੋਈ ਕਰਦੇ ਆ ਉਹ ਵੀਡੀਓ ਦਫ਼ਤਰ ਜਾਣ।
ਆਹੋ, ਉਹਨਾਂ ਉਹਨਾਂ ਨੇ ਇਹ ਕਿਹਾ ਇੱਕ ਕਿੱਲਾ ਹਟਵਾਂ,
ਅਸੀਂ ਕੋਈ ਲੜਾਈ ਨਹੀਂ ਕਿਸੇ ਨਾਲ, ਸਾਡੀ ਕੋਈ ਕਿਸੇ ਨਾਲ, ਸਾਡਾ ਕੋਈ ਇਹ ਨਹੀਂ ਹੈਗਾ। ਕਿਉਂਕਿ ਸਾਡੇ ਪਿੰਡ ਦੀ ਪ੍ਰੋਬਲਮ ਬਹੁਤ ਆ ਜ਼ਿਆਦਾ।
ਇੱਕ ਕਿੱਲਾ ਜ਼ਿਆਦਾ ਦੂਰ ਨਹੀਂ ਹੁੰਦਾ।
ਉਜਵਲ ਆ।
ਹਾਂਜੀ, ਕਿਹੜੇ ਪਿੰਡ ਤੋਂ ਆ?
ਸਰ ਜੀ, ਮੈਂ ਇੱਥੇ ਹੀ ਰਹਿੰਦਾ, ਇਹੀ ਮੇਰੇ ਨਾਲ ਵਾਲੀ ਕੋਠੀ ਹੈ ਪਿੱਛੇ।
ਤੇ ਸਰ, ਕੀ ਮਾਮਲਾ ਕੀ ਹੈ ਜਿਹੜਾ?
ਤੇ ਮਾਮਲਾ ਇਹੀ ਆ ਕਿ ਇਹਨਾਂ ਨੇ ਵਿਦਆਊਟ ਨੋਟਿਸ, ਕਿਸੇ ਵੀ ਪਾਰਟਿਕੂਲਰ ਬੰਦੇ ਨੂੰ ਕੋਈ ਨੋਟਿਸ ਨਹੀਂ ਭੇਜਿਆ ਤੇ ਇਹਨਾਂ ਨੇ ਸਿੱਧਾ ਕਾਰਵਾਈ ਸ਼ੁਰੂ ਕਰਤੀ, ਇੱਥੇ ਆ ਕੇ ਛੱਪੜ ਪੱਟਣਾ ਚਾਲੂ ਕਰਤਾ। ਔਰ ਆਲਰੇਡੀ ਇੱਥੇ ਦੇ ਮੈਂਬਰ ਗਏ ਸੀਗੇ, ਹਾਊਸ ਹੋਲਡ ਜਿਹੜੇ ਮੈਂਬਰ ਆ, ਉਹ ਜਾ ਕੇ ਮਿਲ ਕੇ ਵੀ ਆਏ ਆ ਪੰਚਾਇਤ ਨੂੰ। ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਘੱਟ ਤੋਂ ਘੱਟ ਹੱਲੇ ਨਹੀਂ ਸ਼ੁਰੂਆਤ ਹੋਊਗਾ, ਬਰਸਾਤਾਂ ਦਾ ਟਾਈਮ ਨਿਕਲ ਜਾਣ ਤੋਂ ਫਿਰ ਅਸੀਂ ਗੱਲ ਕਰਦੇ ਹਾਂ। ਤੇ ਉਹ ਤੋਂ ਸਾਨੂੰ ਭਾਜੀ ਨੇ ਰਿਸਪੌਂਸ ਦਿੱਤਾ ਕਿ ਵੀ ਇੱਥੇ ਕੰਮ ਇਹ ਪੱਟਣ ਲੱਗੇ ਆ। ਸਭ ਤੋਂ ਪਹਿਲਾਂ ਜਿਹੜੇ ਇਹ ਕਹਿੰਦੇ ਆ ਸਾਫ਼ ਪਾਣੀ ਲਾ ਕੇ ਇੱਥੇ ਸਿੱਟਾਂਗੇ, ਕੋਈ ਸਾਫ਼ ਪਾਣੀ ਨਹੀਂ ਆਊਗਾ, ਸਾਰਾ ਵੇਸਟ ਵਾਟਰ ਇੱਥੇ ਆ ਕੇ ਇਹਨਾਂ ਨੇ ਸਿੱਟਣਾ, ਜਿੱਥੇ ਬਿਮਾਰੀਆਂ ਵੀ ਹੋਊਗੀ, ਸਾਰੀ ਚੀਜ਼ਾਂ ਹੋਊਗੀ। ਸਾਰਾ ਅੰਡਰਗਰਾਉਂਡ ਪਾਣੀ ਹੈਗਾ, ਸਾਰਾ ਪਾਣੀ ਪੋਲਿਊਟਡ ਹੋ ਜਾਣਾ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ, ਸਾਨੂੰ ਇਹ ਨਹੀਂ ਪਤਾ ਇਹਨਾਂ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਕਿਹਨੇ ਦਿੱਤੀ ਆ, ਨਾ NGT ਨੇ ਦੇ ਕੋਲ ਇਹਨਾਂ ਦੀ ਹੈਗੀ ਆ।
ਸਰ, ਕੋਈ ਇਹਨਾਂ ਕੋਲ ਪਰਮਿਸ਼ਨ ਵਗੈਰਾ ਹੈ ਇੱਥੇ, ਮਤਲਬ ਕਿ ਛੱਪੜ ਦੀ?
ਤੇ ਇਹਨਾਂ ਦੇ ਕੋਲ ਪਰਮਿਸ਼ਨ ਹੈਗੀ ਆ, ਬਟ ਸਾਨੂੰ ਕਿਸੇ ਨੂੰ ਨਹੀਂ ਪਤਾ, ਘਰ ਵਾਲਿਆਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਕੀ ਲਿਆ ਪਰਮਿਸ਼ਨ, ਕਿ ਕਿੱਦਾਂ ਲਈ ਆ, ਕਿੱਦਾਂ ਨਹੀਂ ਲਈ ਆ।
ਇਹਨਾਂ ਦੀ ਤੁਹਾਡੀ ਸਹਿਮਤੀ ਦੇ ਨਾਲ ਇਹ ਮਤਲਬ ਕਿ ਪੱਟ ਰਹੇ?
ਨਹੀਂ, ਕਿਸੇ ਨੂੰ ਪਤਾ ਨਹੀਂ ਹੈਗਾ, ਨਾ ਇਹਨਾਂ ਦੇ ਕੋਲ ਸਾਡੀ ਕੋਈ ਸਹਿਮਤੀ ਨਹੀਂ ਹੈਗੀ। ਸਾਨੂੰ ਨੋਟਿਸ ਤੱਕ ਨਹੀਂ ਦਿੱਤਾ ਗਿਆ ਕਿ ਇੱਥੇ ਇਹ ਕਰ ਰਹੇ ਹੈਗੇ ਆ।
ਕੀ ਮੰਗ ਰੱਖਦੇ ਆਪਾਂ ਉੱਚ ਅਧਿਕਾਰੀਆਂ ਕੋਲ?
ਅਸੀਂ ਵੀ ਇੱਥੇ ਨਹੀਂ ਚਾਹੁੰਦੇ ਕਿ ਕੋਈ ਪਟਾਅ ਹੋ, ਕਿਉਂਕਿ ਇਹ ਲੈਂਡ ਆਬਵੀਅਸਲੀ ਹੈ ਸਾਡੇ ਘਰ ਦੇ ਨੇੜੇ ਆ, ਇਹ ਬਿਮਾਰੀਆਂ ਵੀ ਬਾਅਦ ਚੋਂ ਵੱਧ ਸਕਦੀਆਂ, ਇੱਥੇ ਪੀਣੇ ਦਾ ਪਾਣੀ ਸਾਡਾ ਦੂਸ਼ਿਤ ਹੋ ਜਾਣਾ ਔਰ ਤੋਂ ਔਰ ਆਰ ਪਾਰ ਜਿਹੜੇ ਲੋਕੈਲਿਟੀ ਹੈਗੀ ਆ, ਉਹ ਵੀ ਪਰੇਸ਼ਾਨ ਹੋਣਾ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉੱਚ ਅਧਿਕਾਰੀ ਨੂੰ ਤੁਸੀਂ ਮਿਲੋਗੇ?
ਹਾਂਜੀ, ਬਿਲਕੁਲ, ਹਮ ਆਗੇ ਜਾ ਕੇ ਇਹਦੇ ਨਾਲ ਗੱਲ ਕਰਦੇ, ਕਾਨੂੰਨੀ ਕਾਰਵਾਈ ਕਰਾਂਗੇ ਤੇ ਆਬਵੀਅਸਲੀ ਪੋਲਿਊਸ਼ਨ ਕੰਟਰੋਲ ਬੋਰਡ ਉਹਦੇ ਕੋਲ ਜਾਵਾਂਗੇ।
ਤੇ ਫਿਲਹਾਲ ਕੰਮ ਰੁਕਿਆ ਜਾਂ ਹੁਣ ਕਿੱਦਾਂ ਮਤਲਬ ਕਿ?
ਨਹੀਂ, ਅਸੀਂ ਇਹਨਾਂ ਨੇ ਕੰਮ ਚਾਲੂ ਚੱਲ ਰਿਹਾ ਹੈਗਾ ਇੱਥੇ, ਇਹਨਾਂ ਨੇ ਆਲਰੇਡੀ JCB ਲਾਈ ਹੈ, JCB ਚਾਲੂ ਹੋਈ ਹੈ, ਤੁਹਾਨੂੰ ਸਾਊਂਡ ਵੀ ਆ ਰਿਹਾ ਹੋਣਾ ਤੇ ਅਸੀਂ ਪ੍ਰੋਪਰ ਇਹਦੇ ਅਗੇਂਸਟ ਹੈਗੇ ਹਾਂ।
ਠਹਿਰ ਜੋ, ਠਹਿਰ ਜੋ, ਗੱਲ ਕਰ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਨੂੰ ਆਪਣਾ ਸਰਪੰਚ ਸੰਦੀਪ ਕੁਮਾਰ।
ਸੰਦੀਪ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ ਇੱਥੇ ਅੱਜ ਮਤਲਬ ਕਿ
ਮਾਮਲਾ ਸਰ ਇੱਥੇ ਹੈ ਨਾ, ਬਹੁਤ ਸਾਲਾਂ ਤੋਂ ਆਪਣਾ ਇੱਧਰ ਕਲੋਨੀ ਆ ਪ੍ਰਵਾਸੀਆਂ ਦੀ, ਤਾਂ ਇਹ ਜਿਹੜਾ ਟੋਏ ਪੱਟ ਕੇ ਥੱਲੇ ਹੀ ਪਾਣੀ ਪਾ ਰਹੇ ਆ ਆਪਣਾ ਜਿਹੜਾ ਗੰਦੇ ਪਾਣੀ ਦਾ ਆ ਜੋ, ਉਹਦੇ ਲਈ ਸਾਨੂੰ ਉੱਤੋਂ ਵੀ ਪਰਮਿਸ਼ਨ ਆਈ ਆ ਕਿ ਸਾਨੂੰ ਬਾਈ ਨੇਮ ਸਾਨੂੰ ਦੱਸੋ ਤਾਂ ਇਹਨਾਂ ਦੇ ਬਰਖਲਾਫ ਜਾਣੀ ਕਿ ਆਪਾਂ ਪਰਚਾ ਕਰਾਂਗੇ ਕਿ ਜਿਹੜੇ ਆਪਣਾ ਇਹ ਪਾ ਨਹੀਂ ਸਕਦੇ ਆਲੇ ਦੁਆਲੇ ਇਹਨਾਂ ਦਾ ਪਾਣੀ, ਗਵਾਂਢੀਆਂ ਦਾ ਪਾਣੀ ਖਰਾਬ ਹੋ। ਅਸੀਂ ਇਹਨਾਂ ਦਾ ਜਾਣੀ ਕਿ ਆਪਣਾ ਮਸਲਾ ਹੱਲ ਕਰਨ ਦੇ ਲਈ ਅਸੀਂ ਇੱਥੇ ਆਪਣਾ ਥਾਪਰ ਮਾਡਲ ਪਾਸ ਕੀਤਾ ਹੈ ਗੰਦੇ ਪਾਣੀ ਦੇ ਨਿਕਾਸ ਲਈ। ਕੋਈ ਇੱਥੇ ਗੰਦਾ ਪਾਣੀ ਨਹੀਂ ਵੀ ਤੁਹਾਨੂੰ ਵੀ ਪਤਾ ਹੁਣ, ਚਲੋ ਪੜ੍ਹੀ ਲਿਖੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਹੋਣਾ ਕਿ ਜਿਹੜਾ ਇੱਥੇ ਪਾਣੀ ਸਾਫ਼ ਆਉਣਾ, ਪੱਕਾ ਛੱਪੜ ਬਣਨਾ ਆ। ਗੰਦਾ ਪਾਣੀ ਪਿੱਛੇ ਅਸੀਂ ਪਿੰਡ ਦੇ ਆਪਣਾ ਤਿੰਨ ਖੂਹੀਆਂ ਬਣਨੀਆਂ, ਉੱਥੋਂ ਨਿੱਤਰ ਕੇ ਪਾਣੀ ਸਾਰਾ ਸਾਫ਼ ਆਉਣਾ। ਅਸੀਂ DC ਸਾਹਿਬ ਤੋਂ ਪਰਮਿਸ਼ਨ ਲੈ ਕੇ, BDO ਸਾਹਿਬ ਤੋਂ ਪਰਮਿਸ਼ਨ ਲੈ ਕੇ ਨਕਸ਼ਾ ਪੂਰਾ ਬਣਿਆ ਆ, ਫਿਰ ਅਸੀਂ ਇੱਥੇ ਸ਼ੁਰੂ ਕੀਤਾ ਸੀ। ਇਹ ਸਰਕਾਰੀ ਕੰਮ ਨੂੰ ਯਾਨੀ ਕਿ ਰੋਕ ਰਹੇ ਆ ਚੱਲਦੇ ਕੰਮ ਨੂੰ, ਤਾਂ ਅਸੀਂ ਵੀ ਕਾਨੂੰਨ ਦਾ ਸਹਾਰਾ ਲੈ ਕੇ ਅਸੀਂ ਕਰਦੇ ਹਾਂ ਜਾ ਕੇ ਗੱਲਬਾਤ ਅੱਜ। ਤਾਂ ਇਹ ਆ ਕੇ ਇੱਥੇ ਨਹੀਂ ਕੰਮ ਨੂੰ ਰੋਕਿਆ, ਤਾਂ ਬਹੁਤ ਜਿੱਦਾਂ ਮਾੜੀ ਗੱਲ ਆ।
ਇਹਨੀ ਪਹਿਲਾਂ ਦਰਖਾਸਤ ਦਿੱਤੀ ਸੀ ਬੀਡੀਓ ਸਾਹਿਬ ਨੂੰ, ਉੱਥੋਂ ਇਹਨਾਂ ਦੀ ਦਰਖਾਸਤ ਜਿਹੜੀ ਆ ਰਿਜੈਕਟ ਹੋ ਗਈ। ਉਹ ਕਹਿੰਦੇ ਵੀ ਉਹ ਕਰ ਸਕਦੇ ਆ, ਆਪਣਾ ਨਾ ਪੰਚਾਇਤ ਦਾ ਜ਼ਮੀਨ ਆ, ਅਸੀਂ ਆਪਣਾ ਫਗਵਾੜੇ ਦੀ ਜ਼ਮੀਨ ਨਹੀਂ ਹੈਗੀ, ਅਸੀਂ ਪਾ ਸਕਦੇ ਹਾਂ। ਉਸ ਦੇ ਬਾਵਜੂਦ ਫੇਰ ਹੀ ਨਹੀਂ ਅੱਜ ਰੋਕਿਆ ਸਾਨੂੰ।
ਸਰ, ਇਹ ਕਿਹੜਾ ਪਿੰਡ ਪੈਂਦਾ?
ਇਹ ਖੋਥੜਾ ਪਿੰਡ ਹੀ ਹੈ ਜੀ।
ਖੋਥੜਾ ਪਿੰਡ ਪੈਂਦਾ।
ਹਾਂ।
ਤੇ ਕੀ ਮਤਲਬ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਮਤਲਬ ਕਿ ਮੰਗ ਰੱਖਦੇ ਹੋ?
ਹੁਣ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਜੀ, ਜੇ ਨਹੀਂ ਤਾਂ ਆਪਣਾ ਪੁਲਿਸ ਆਫ ਡੀਐਸਪੀ ਨਾਲ ਸਾਹਿਬ ਨਾਲ ਗੱਲ ਕਰਦੇ, ਜਾ ਕੇ ਅਸੀਂ ਦਰਖਾਸਤ ਦਿੰਦੇ, ਬਾਈ ਨੇਮ ਦਿੰਦੇ ਹਾਂ ਕਿ ਸਾਨੂੰ ਚੱਲਦੇ ਕੰਮ ਨੂੰ ਸਰਕਾਰੀ ਕੰਮ ਰੋਕ ਰਹੇ ਆ, ਤਾਂ ਹਾਂ ਕਾਨੂੰਨ ਦਾ ਸਹਾਰਾ ਲਵਾਂਗੇ ਅਸੀਂ।
ਸਰ, ਡਾਕੂਮੈਂਟਸ ਵਗੈਰਾ ਪੂਰੇ ਆਪਣੇ ਕੋਲ?
ਸਾਰਾ ਕੁਝ ਪੂਰਾ ਹੈ ਜੀ, ਪੂਰਾ ਪਾਸ ਕਰਕੇ ਫਿਰ ਹੀ। ਤੁਹਾਨੂੰ ਪਤਾ ਵੀ ਹੁਣ ਕੋਲੋਂ ਤਾਂ ਕੋਈ ਕਰਨ ਨਹੀਂ ਲਾਉਣ ਨਹੀਂ ਲੱਗਾ ਜੀਸੀਬੀ ਤੇ ਇੱਕ ਖਰਚਾ ਇੰਨਾ ਪੱਟ ਕੇ ਕਰੋੜ 1.5 ਕਰੋੜ ਦਾ ਆਪਣਾ ਹੈਗਾ ਆ ਪੂਰਾ ਨਾ ਸਾਰਾ। ਤਾਂ ਹਾਂ, ਇੱਥੇ ਸਾਫ਼ ਪਾਣੀ ਆਉਣਾ, ਕੋਈ ਗੰਦਾ ਪਾਣੀ ਨਹੀਂ ਆਉਣਾ।
ਸਾਫ਼ ਪਾਣੀ ਆਉਣਾ।
ਪੱਕਾ ਛੱਪੜ ਬਣਨਾ ਆ ਤੇ ਆਲੇ ਦੁਆਲੇ ਸੈਰ ਕਰਨ ਨੂੰ ਤੇ ਉੱਧਰਲੀ ਸਾਈਡ ਤੇ ਜਿਹੜੇ ਹੈਗੇ ਖੇਤ ਸਾਡੇ, ਉਹ ਵੀ ਪੰਚਾਇਤ ਦੀ ਜ਼ਮੀਨ ਦੇ ਆ, ਉੱਥੇ ਆਪਾਂ ਮਾਰਕੀਟ ਬਣਾਉਣੀ ਆ। ਪੂਰਾ ਨਕਸ਼ਾ ਬਣਿਆ ਆ, ਸਾਰਾ ਕੁਝ ਅਸੀਂ ਇੱਥੇ ਵਧੀਆ ਹੀ ਕਰਨਾ ਆ। ਕੋਈ ਹੁਣ ਜੇ ਉਹਦਾ ਗੰਦੇ ਪਾਣੀ ਦਾ ਨਿਕਾਸ ਹੀ ਨਹੀਂ ਹੋਣਾ ਤਾਂ ਫਿਰ ਉਹ ਕੀ ਕਰਾਂਗੇ? ਇੱਥੇ ਕਲੋਨੀਆਂ ਨਜਾਇਜ਼ ਜਾਣੀ ਕਿ ਕੱਟ ਕੱਟ ਕੇ ਇੱਥੇ ਬਣਾਈ ਜਾਂਦੇ ਆ, ਮਕਾਨ ਬਣਾਈ ਜਾਂਦੇ, ਮੁੜ ਕੇ ਮੈਨੂੰ ਆ ਕੇ ਸਾਡੀ ਪੰਚਾਇਤ ਨੂੰ ਤੰਗ ਕਰਦੇ ਪਏ ਜੀ, ਸਾਡੇ ਗੰਦੇ ਪਾਣੀ ਦਾ ਨਿਕਾਸ ਕਰੋ। ਤੁਸੀਂ ਪਲਾਟ ਲੈਣ ਲੱਗੇ ਦੇਖਦੇ ਨਹੀਂ ਹੈਗੇ ਕਿ ਇਹਦਾ ਗੰਦੇ ਪਾਣੀ ਦਾ ਨਿਕਾਸ ਹੈਗਾ, ਜਦ ਨਹੀਂ ਹੈਗੇ ਬਾਅਦ ਚ ਸਾਨੂੰ ਜਾਣੀ ਕਿ ਬਲੇਮ ਕਰਦੇ ਆ ਕਿ ਸਾਡਾ ਹੱਲ ਕਰੋ, ਹੱਲ ਕਰੋ। ਜੇ ਹੁਣ ਹੱਲ ਕਰਨ ਲੱਗੇ ਤਾਂ ਹੁਣ ਇਕੱਠੇ ਹੋ ਕੇ ਆ ਗਏ ਕਿ ਇੱਥੇ ਛੱਪੜ ਨਹੀਂ ਬਣਨਾ। ਇਹ ਗਲਤ ਗੱਲ ਆ।